He.art A.tta.ck ਪਰਾਂਠੇ ਵਾਲੇ ਨਾਮ ਤੋਂ ਮਸ਼ਹੂਰ ਜਲੰਧਰ ਦੇ ਵੀਰ ਦਵਿੰਦਰ ਸਿੰਘ ਨੇ 30 ਅਕਤੂਬਰ ਨੂੰ ਪੁਲਿਸ ਕਮਿਸ਼ਨਰ ਅਤੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਉਣ ਦਾ ਹੁਣ ਐਲਾਨ ਕਰ ਦਿੱਤਾ। ਪੀੜਤ ਨੇ ਆਰੋਪ ਲਗਾਇਆ ਕਿ ਉਹ ਰਾਤ ਨੂੰ ਪਰਾਂਠੇ ਵੇਚਣ ਦਾ ਕੰਮ ਕਰਦਾ, ਪਰ ਉਸ ਦੇ ਖਿਲਾਫ ਗਲਤ ਮਾਮਲੇ ਦਰਜ ਕਰਕੇ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ। ਉਸ ਨੇ ਆਰੋਪ ਲਗਾਇਆ ਕਿ ਮਾਡਲ ਟਾਊਨ ਇਲਾਕੇ ਵਿੱਚ ਕਈ ਲੋਕ ਦੇਰ ਰਾਤ ਤੱਕ ਕੰਮ ਕਰਦੇ ਨੇ, ਪਰ ਪੁਲਿਸ ਸਿਰਫ ਉਸ ਤੇ ਹੀ ਕਾਰਵਾਈ ਕਰਦੀ ਹੈ। ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਨੂੰ ਪਰਾਂਠੇ ਖਿਲਾਉਣ ਤੋਂ ਬਾਅਦ ਚਰਚਾ ਵਿੱਚ ਆਏ He.art A.tta.ck ਪਰਾਂਠੇ ਵਾਲੇ ਵੀਰ ਦਵਿੰਦਰ ਸਿੰਘ ਨੇ ਹੁਣ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਉਣ ਦਾ ਐਲਾਨ ਕੀਤਾ ਹੈ। ਉਹਨਾਂ ਇਸ ਮੌਕੇ ਕੀ ਕਿਹਾ, ਤੁਸੀਂ ਖੁਦ ਸੁਣ ਲਵੋ।
30 ਤਰੀਕ ਮਾਰਨਿੰਗ 10 ਵਜੇ ਸਾਰੇ ਇਕੱਠੇ ਹੋਈਏ। ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਚਾਈ ਦੀ ਜਿੱਤ ਪ੍ਰਾਪਤ ਕਰਨੀ ਗੁਰੂ ਸਾਹਿਬ ਦੀ ਕਿਰਪਾ ਨਾਲ। ਜੋ ਕਿਰਤ ਕਰਨ ਵਾਲੇ ਤੇ ਲਗਾਤਾਰ ਪਰਚੇ ਕੀਤੇ ਜਾ ਰਹੇ ਹੈ, ਕੁੱਟਮਾਰ ਕੀਤੀ ਜਾ ਰਹੀ ਲਗਾਤਾਰ ਮੇਰੀ, ਔਰ ਕਿਸੇ ਵੇਲੇ ਵੀ ਮੈਨੂੰ ਮਰਵਾ ਸਕਦੇ ਨੇ। ਮੇਰੇ ਮਰਨ ਤੋਂ ਬਾਅਦ ਜੋ ਮੇਰਾ ਹਾਲ ਚਾਲ ਪੁੱਛਣ ਆਓਗੇ, 30 ਤਰੀਕ ਨੂੰ ਸਾਰੇ ਪੰਜਾਬ ਨੂੰ ਜਾਗਣ ਦੀ ਲੋੜ ਹੈ। 30 ਤਰੀਕ ਨੂੰ ਮੇਰੇ ਕੰਟੈਕਟ ਨੰਬਰ ਤੇ ਮੈਨੂੰ ਕੰਟੈਕਟ ਕਰੋ ਔਰ ਆਪਾਂ ਇਕੱਠੇ ਹੋ ਕੇ ਜਲੰਧਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਆਫਿਸ ਦੇ ਬਾਹਰ ਧਰਨਾ ਲਾਈਏ ਜੀ, ਡੀਸੀ ਸਾਹਿਬ ਦੇ ਆਫਿਸ ਦੇ ਬਾਹਰ ਧਰਨਾ ਲਾਈਏ ਔਰ 6 ਨੰਬਰ ਮਾਡਲ ਟਾਊਨ ਥਾਣੇ ਦੇ ਬਾਹਰ ਧਰਨਾ ਲਾਈਏ।